ਬਾਪੂ ਜੀ ਦੀ ਅੱਖ ਦੇ ਵਿੱਚ ਜ਼ਖਮ ਆ, ਜਿਹਦੇ ਕਰਕੇ ਅੱਖ ਅੰਦਰੋਂ ਖਰਾਬ ਹੋਈ ਹੋਈ ਆ। ਸਾਡੇ ਬਜ਼ੁਰਗਾਂ ਦੀ ਅੱਖਾਂ ਤਾਂ ਭਾਈ ਤੰਦਰੁਸਤ ਚਾਹੀਦੀਆਂ, ਕਿਉਂਕਿ ਇਸ ਰੰਗਲੀ ਦੁਨੀਆ ਨੂੰ ਆਪਣੇ ਆਖਰੀ ਪੈਂਡੇ ਤੀਕਰ, ਆਪਣੇ ਆਖਰੀ ਸਫ਼ਰ ਤੀਕਰ ਇਸ ਦੁਨੀਆ ਦਾ ਆਨੰਦ ਮਾਣ ਸਕਣ। ਤੇਰੀ ਠੀਕ ਹੋ ਜਾਣੀ ਹੈ ਬਾਪੂ, ਬਸ ਵਾਹਿਗੁਰੂ ਦਾ ਨਾਮ ਲਿਆ ਕਰ।
ਚੰਗਾ ਜੀ। ਵਾਹਿਗੁਰੂ ਦਾ ਲਈ।
ਹਾਂ, ਲਿਆ ਕਰ ਨਾਂ ਜ਼ਰੂਰ, ਉਹਦਾ ਨਾਮ ਧਿਆਇਆ ਕਰ, ਉਹਨੇ ਠੀਕ ਕਰਨੀ ਹੈ ਤੇਰੀ ਅੱਖ। ਛੋਟੀ ਜਿਹੀ ਮਦਦ ਕਿਸੇ ਦੀ ਜ਼ਿੰਦਗੀ ਦੇ ਸਾਰੇ ਰੰਗ ਉਹਦੇ ਕੋਲੋਂ ਖੋਹਣ ਤੋਂ ਬਚਾ ਸਕਦੀ ਆ। ਲਾਉਣੀ ਆ ਇਹਦੇ ਵਿੱਚ, ਉਹ ਵੀ ਲਾਉਣੀ ਆ ਅੱਖ 'ਚ।
ਅੱਛਾ ਜੀ। ਹਾਂਜੀ।
ਜਦੋਂ ਇਹ ਜ਼ਖਮ ਠੀਕ ਹੋ ਜਾਊਗਾ ਨਾ, ਉਸ ਤੋਂ ਬਾਅਦ ਫਿਰ ਆਪਾਂ ਇੱਕ ਵਾਰੀ ਚੈੱਕਅਪ ਕਰਾਵਾਂਗੇ, ਕੋਈ ਨਾ, ਠੀਕ ਆ?
ਚੰਗਾ ਚੰਗਾ ਜੀ, ਮਿਹਰਬਾਨੀ।
ਹਾਂ, ਕੋਈ ਨਹੀਂ, ਨਹੀਂ ਕੋਈ ਨਾ ਬਾਪੂ, ਹਾਂ ਕੋਈ ਨਾ,
ਹੈਗੀ ਹੈ ਜਾਣੀ ਕਿ ਜੋ ਆਪਾਂ ਬਲਬ ਜਗਾਉਂਦੇ ਆ, ਬੁਝਾਉਂਦੇ ਆ, ਪਤਾ ਲੱਗਦਾ।
ਆ ਪਤਾ ਲੱਗਦਾ। ਹਾਂ ਨਹੀਂ ਕੋਈ ਨਾ ਵੀਰੇ, ਆਪਾਂ ਇੱਕ ਵਾਰੀ ਅੱਖ ਦਾ ਜ਼ਖਮ ਠੀਕ ਕਰ ਲਈਏ, ਫਿਰ ਆਪਾਂ ਦੇਖਦੇ ਹਾਂ ਹਨਾ ਕੀ ਹੈਗਾ।
ਔਰ ਚਾਨਣ ਵੀ ਸਾਜੀ।
ਕਿੱਧਰਲੇ ਪਾਸੇ ਆ
ਔਰ ਇੱਧਰਲੇ ਪਾਸੇ
ਹੁਣ?
ਔਰ ਇੱਧਰਲੇ ਪਾਸੇ।
ਹੁਣ
ਔਰ ਆਸਾ।
ਠੀਕ ਆ ਬਾਪੂ, ਠੀਕ ਆ। ਕੋਈ ਨਾ ਬਾਪੂ, ਵਾਹਿਗੁਰੂ ਮਿਹਰ ਕਰਨਗੇ, ਆਪਾਂ ਚੈੱਕ ਕਰਾਵਾਂਗੇ ਦੁਬਾਰਾ ਫੇਰ ਅੱਖ।
ਹਾਂ,
ਅੱਛਾ, ਹਾਂ, ਅੱਖ ਤੇਰੀ ਠੀਕ ਹੋ ਜਾਣੀ ਹੈ ਬਾਪੂ, ਬਸ ਵਾਹਿਗੁਰੂ ਦਾ ਨਾਮ ਲਿਆ ਕਰ।
ਚੰਗਾ ਜੀ। ਚੰਗਾ ਜੀ। ਵਾਹਿਗੁਰੂ ਦਾ ਲਈ।
ਹਾਂ, ਲਿਆ ਕਰ ਨਾਂ ਜ਼ਰੂਰ, ਉਹਦਾ ਨਾਮ ਧਿਆਇਆ ਕਰ, ਉਹਨੇ ਠੀਕ ਕਰਨੀ ਹੈ ਤੇਰੀ ਅੱਖ।
ਹਾਂ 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 ਜੀ।
ਠੀਕ ਆ ਬਾਪੂ, ਠੀਕ,
ਬਹੁਤ ਟਾਈਮ ਕਰੀਦਾ ਜੀ। ਬਹੁਤ।
ਠੀਕ ਆ ਬਾਪੂ, ਠੀਕ। ਤੁਸੀਂ ਕਿਹੜੇ ਪਿੰਡੋਂ ਆ?
ਦੌਲਤਪੁਰਾ ਜੀ। ਮੇਰੇ ਨਾਲ ਹੀ ਆਈ ਆਪਣੇ ਉੱਚਾ।
ਦੌਲਤਪੁਰੇ ਤੋਂ। ਉੱਚਾ ਕਿ ਨੀਵਾਂ? ਉੱਚਾ। ਬੇਬੇ ਦਾ, ਇਹਦਾ ਵੀ ਦੌਲਤਪੁਰਾ।
ਮੇਰੇ ਨਾਲ ਹੀ ਆ। ਉੱਚਾ ਦੌਲਤਪੁਰਾ ਮੇਰੇ ਪਿੰਡੋਂ ਆਈ ਏ।
ਹਾਂ, ਇੱਕੋ ਪਿੰਡ 'ਚ ਦੋ ਬੰਦੇ ਹਨ ਬਲਾਈਂਡ ਆ ਅੱਖਾਂ ਤੋਂ।
ਹਾਂਜੀ ਹਾਂਜੀ।
ਇਹ ਵੀ ਬੜੀ ਅੱਜ ਕੱਲ੍ਹ ਅੱਖਾਂ ਦੀ ਸਮੱਸਿਆ ਵੀ ਬਹੁਤ ਵੱਧ ਰਹੀ ਆ। ਕੋਈ ਨਾ ਮਾਂ, ਫਿਕਰ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉੱਚਾ ਦੌਲਤਪੁਰਾ ਪਿੰਡ ਆ। ਮੰਗੂ ਵੀਰਾ ਸਾਡੀ ਟੀਮ ਦਾ ਮੈਂਬਰ ਆ, ਸੇਵਾਦਾਰ ਆ। ਵੀਰਾ ਹਰੇਕ ਕੈਂਪ ਤੇ ਸੇਵਾ ਕਰਾਉਣ ਆਉਂਦਾ। ਅੱਜ ਅੱਖਾਂ ਦਾ ਕੈਂਪ ਲੱਗਿਆ ਸੀ, ਉਹਦੇ ਵਿੱਚ ਵੀ ਵੀਰੇ ਹੁਣੀ ਉੱਥੋਂ ਕਾਫੀ ਮਰੀਜ਼ ਲੈ ਕੇ ਆਏ ਸੀ ਆਪਣੇ ਇਲਾਕੇ ਤੋਂ, ਤੇ ਉਹਨਾਂ ਦੇ ਵਿੱਚ ਦੋ ਮੈਂਬਰ ਸੀ ਜਿਹੜੇ ਬਿਲਕੁਲ ਹੀ ਬਲਾਈਂਡ ਨੇ ਅੱਖਾਂ ਤੋਂ। ਮਾਤਾ ਜੀ ਤੁਹਾਡਾ ਕੀ ਨਾਂ?
ਬਲਵਿੰਦਰ ਕੌਰ।
ਬਲਵਿੰਦਰ ਕੌਰ। ਬਾਪੂ ਜੀ ਤੁਹਾਡਾ ਕੀ ਨਾਂ?
ਜੈਬ ਸਿੰਘ।
ਹਾਂਜੀ।
ਜੈਬ ਸਿੰਘ।
ਦਿਆਲ ਸਿੰਘ,
ਜੈਬ ਸਿੰਘ। ਜੈਬ ਸਿੰਘ ਹੈ ਜੀ, ਜੈਬ ਸਿੰਘ।
ਜੈਬ ਸਿੰਘ। ਜੈਬ ਬਾਪੂ ਨੂੰ ਵੀ ਬਿਲਕੁਲ ਦਿਖਾਈ ਨਹੀਂ ਦਿੰਦਾ, ਬੇਬੇ ਨੂੰ ਵੀ ਦਿਖਾਈ ਨਹੀਂ ਦਿੰਦਾ। ਬਾਕੀ ਕਰਨਾ ਕਰਾਉਣ ਵਾਲਾ ਤਾਂ ਉੱਪਰ ਬੈਠਾ, ਤੁਸੀਂ ਬਸ ਅਰਦਾਸ ਕਰਿਓ ਸਾਰੇ ਵੀ ਇਸ ਮਾਂ ਨੂੰ ਵੀ ਅੱਖਾਂ ਤੋਂ ਦਿਖਣ ਲੱਗ ਜੇ। ਡਾਕਟਰਾਂ ਨੇ ਕਿਹਾ ਵਾ ਵੀ ਇਹਨਾਂ ਦਾ ਚੈੱਕਅਪ ਹੋਣਾ ਸੀਗਾ, ਪੁਤਲੀ ਪੈਣੀ ਸੀਗੀ। ਗੁਰੂ ਸਾਹਿਬ ਕਿਰਪਾ ਕਰਨ, ਜਦੋਂ ਮਸ਼ੀਨਾਂ ਤੇ ਉਹ ਚੈੱਕ ਕਰਨ ਤੇ ਮਾਤਾ ਦਾ ਅੱਖ ਦਾ ਜਿਹੜਾ ਪਰਦਾ ਪੈ ਕੇ ਮਾਤਾ ਨੂੰ ਦਿਖਣ ਲੱਗ ਜਾਵੇ। ਇਦਾਂ ਹੀ ਬਾਪੂ ਜੀ ਦੀ ਅੱਖ ਦੇ ਵਿੱਚ ਜ਼ਖਮ ਆ, ਜਿਹਦੇ ਕਰਕੇ ਅੱਖ ਅੰਦਰੋਂ ਖਰਾਬ ਹੋਈ ਹੋਈ ਆ। ਅੱਜ ਡਾਕਟਰਾਂ ਨੇ ਦਵਾਈ ਦਿੱਤੀ ਹੈ ਪਾਉਣ ਨੂੰ, ਉਹਦੇ ਨਾਲ ਬਾਪੂ ਜੈਬ ਸਿੰਘ ਦੀ ਅੱਖ ਠੀਕ ਹੋ ਜਾਵੇ, ਉਸ ਤੋਂ ਬਾਅਦ ਸਰਜਰੀ ਹੋ ਕੇ ਬਾਪੂ ਨੂੰ ਵੀ ਦਿਖਣ ਲੱਗ ਜਾਵੇ। ਕਿਉਂਕਿ ਸਾਡੇ ਬਜ਼ੁਰਗਾਂ ਦੀਆਂ ਅੱਖਾਂ ਤਾਂ ਭਾਈ ਤੰਦਰੁਸਤ ਚਾਹੀਦੀਆਂ, ਕਿਉਂਕਿ ਇਸ ਰੰਗਲੀ ਦੁਨੀਆ ਨੂੰ ਆਪਣੇ ਆਖਰੀ ਪੈਂਡੇ ਤੱਕਰ, ਆਪਣੇ ਆਖਰੀ ਸਫ਼ਰ ਤੱਕਰ ਇਸ ਦੁਨੀਆ ਦਾ ਆਨੰਦ ਮਾਣ ਸਕਣ। ਕਿਉਂਕਿ ਜਿਨ੍ਹਾਂ ਦੀਆਂ ਅੱਖਾਂ ਹੈ ਨਹੀਂ ਤਾਂ ਜਹਾਨ ਹੀ ਹੈ ਨਹੀਂ ਭਾਈ। ਜਦੋਂ ਅੱਖਾਂ ਦੇ ਮੂਹਰੇ ਹਨੇਰਾ ਹੀ ਆ, ਪਤਾ ਹੀ ਨਹੀਂ ਕੌਣ ਖੜਾ ਮੂਹਰੇ, ਕੀ ਕਰੂ ਬੰਦਾ? ਅੱਖਾਂ ਤੋਂ ਬਿਨਾਂ ਕਾਹਦੀ ਜ਼ਿੰਦਗੀ ਹੈ? ਇਸ ਕਰਕੇ ਅਰਦਾਸ ਕਰਿਓ ਇਹਨਾਂ ਬਾਪੂ ਬਜ਼ੁਰਗਾਂ ਵਾਸਤੇ ਤੇ ਮਾਤਾ ਜੀ ਵਾਸਤੇ। ਇੱਕੋ ਪਿੰਡ ਦੇ ਨੇ ਦੋਨੋਂ ਤੇ ਸਾਡੇ ਅੱਜ supneya da ghar ਅੱਖਾਂ ਦੇ ਕੈਂਪ ਦੇ ਵਿੱਚ ਪਹੁੰਚੇ ਸੀਗੇ। ਤੇ ਆਪਣੇ ਆਸ-ਪਾਸ ਕੋਈ ਬਜ਼ੁਰਗ ਹੁੰਦੇ ਆ ਜਿਨ੍ਹਾਂ ਦੀ ਅੱਖਾਂ ਦੀ ਕੋਈ ਸਮੱਸਿਆ ਹੁੰਦੀ ਆ, ਘੱਟ ਦਿਖਾਈ ਦਿੰਦਾ, ਉਹਨਾਂ ਨੂੰ ਭਾਈ ਜ਼ਰੂਰ ਜਾਗਰੂਕ ਕਰਿਆ ਕਰੋ, ਅਵੇਅਰ ਕਰਿਆ ਕਰੋ, ਉਹਨਾਂ ਨੂੰ ਨੇੜੇ ਤੇੜੇ ਦੇ ਹਸਪਤਾਲਾਂ 'ਚ ਚੈੱਕਅਪ ਕਰਾਉਂਦੇ ਰਿਹਾ ਕਰੋ। ਤੁਹਾਡੀ ਛੋਟੀ ਜਿਹੀ ਮਦਦ ਕਿਸੇ ਦੀ ਜ਼ਿੰਦਗੀ ਦੇ ਸਾਰੇ ਰੰਗ ਉਹਦੇ ਕੋਲੋਂ ਖੋਹਣ ਤੋਂ ਬਚਾ ਸਕਦੀ ਆ। ਨਹੀਂ ਤਾਂ ਇੱਥੇ supneya da ghar ਵਿੱਚ ਕੈਂਪ ਲੱਗਦੇ ਰਹਿੰਦੇ ਆ ਹਰ ਤੀਜੇ ਚੌਥੇ ਮਹੀਨੇ। ਇੱਥੇ ਤੁਸੀਂ ਲਿਆ ਸਕਦੇ ਹੋ, ਚੈੱਕਅਪ ਕਰਾ ਸਕਦੇ ਹੋ। ਹਰ 15 ਦਿਨਾਂ ਬਾਅਦ ਇੱਥੇ ਅੱਖਾਂ ਦੇ ਚੈੱਕਅਪ ਕੀਤੇ ਜਾਂਦੇ ਆ। ਉੱਥੇ ਲਿਆ ਕੇ ਚੈੱਕਅਪ ਕਰਾ ਕੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਹੈ ਜਿਹੜੀ, ਉਹਨੂੰ ਬਰਕਰਾਰ ਰੱਖਣ 'ਚ ਉਹਨਾਂ ਦੀ ਮਦਦ ਕਰ ਸਕਦੇ। ਜਿਵੇਂ ਮੰਗੂ ਵੀਰੇ ਨੇ ਅੱਜ ਉਪਰਾਲਾ ਕੀਤਾ, ਆਪਣੇ ਨਗਰ ਤੋਂ ਲੈ ਕੇ ਆਏ ਇਹਨਾਂ ਨੂੰ, ਤੁਸੀਂ ਵੀ ਆਪਣੇ ਪਿੰਡਾਂ ਤੋਂ, ਆਪਣੇ ਆਸ-ਪਾਸ ਰਿਸ਼ਤੇਦਾਰੀਆਂ ਚੋਂ, ਲਿਹਾਜ਼ਾਂ ਚੋਂ ਲੈ ਕੇ ਆਇਆ ਕਰੋ, ਇਦਾਂ ਦੇ ਲੋਕਾਂ ਦੀ ਬਾਂਹ ਫੜਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।